2,56,000 ਹੈਕਟੇਅਰ ਤੇ ਝੋਨੇ ਦੀ ਜਿਹੜੀ ਕਾਸ਼ਤ ਆ ਇਸ ਵਾਰ ਲੁਧਿਆਣੇ ਵਿੱਚ ਕੀਤੀ ਜਾ ਰਹੀ ਆ ਤੇ ਲਗਭਗ 16.53 ਜਿਹੜੀ ਮੀਟ੍ਰਿਕ ਟਨ ਆ ਜਿਹੜੀ ਪਰਾਲੀ ਆ ਉਹ ਪੈਦਾ
ਝੋਨੇ ਦਾ ਸੀਜ਼ਨ ਅਸੀਂ ਕੱਦੂ ਕਰਦੇ ਸੀ ਤਾਂ ਦਿਨ ਦੇ ਵਿੱਚ ਤਾਂ ਲਾਈਟ ਆਉਂਦੀ ਨਹੀਂ ਸੀਗੀ ਤੇ ਰਾਤ ਨੂੰ ਕੱਦੂ ਅਸੀਂ ਕਰ ਨਹੀਂ ਸਕਦੇ। ਦਿਨ ਦੇ ਵਿੱਚ ਸਾਨੂੰ ਕੱਦੂ ਕਰਨਾ ਪੈਂਦਾ ਸੀ। 5-6 ਹਜ਼ਾਰ ਦਾ ਡੀਜ਼ਲ ਅਸੀਂ 1 ਏਕੜ ਦੇ ਲਾਗੇ ਛਾਗੇ ਸਾਡਾ ਪਹੁੰਚਦਾ ਸੀ ਖਰਚਾ। ਸੋ ਸਾਡਾ ਲਗਭਗ 1 ਏਕੜ ਦੇ ਪਿੱਛੇ 5-6 ਹਜ਼ਾਰ ਰੁਪਏ ਬਚਤ ਹੋ ਗਈ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ। ਵੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਕੀ ਪਾਈਪਲਾਈਨ ਬਣਾਈ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਹੁਤ ਸਾਡੇ ਤਾਂ ਪਾਣੀ ਆਉਂਦਾ ਨਹੀਂ ਸੀ ਜੀ, ਇਸ ਵਾਰ ਆਇਆ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਹੋਣ ਦੀ ਸੰਭਾਵਨਾ ਸੀ।
ਸਰ, ਇਸ ਵਾਰ ਕਿਸ ਤਰ੍ਹਾਂ ਦੇ ਪ੍ਰਬੰਧ ਹੈ ਤਾਂ ਕਿ ਕਿਉਂਕਿ ਪਿਛਲੇ ਸਾਲ ਕਹਿੰਦੇ ਵੀ ਲੁਧਿਆਣਾ ਪੂਰੇ ਪੰਜਾਬ 'ਚ ਦੂਜੇ ਨੰਬਰ ਤੇ ਰਿਹਾ ਸੀ, ਜਿਸ 'ਚ ਸਭ ਤੋਂ ਘੱਟ ਪਰਾਲੀ ਨੂੰ ਅੱਗ ਲਾਈ ਸੀ। ਸੋ ਇਸ ਵਾਰ ਕਿਸ ਤਰ੍ਹਾਂ ਦਾ ਟੀਚਾ ਹੈ ਤੇ ਕਿੱਦਾਂ ਟੀਮਾਂ ਗਠਨ ਕੀਤੀਆਂ, ਕਿੱਦਾਂ ਦੇ ਪ੍ਰਬੰਧ ਹੈ?
ਦੇਖੋ, ਜਿਹੜਾ 2022 ਵਿੱਚ ਤੇ 2023 ਵਿੱਚ ਜਿਹੜੀ ਝੋਨੇ ਦੀ ਜਿਹੜੀ ਨੰਬਰ ਆਫ ਜਿਹੜੀਆਂ ਇੰਸੀਡੈਂਟਸ ਸੀਗੀਆਂ, ਉਹ 32% ਘੱਟ ਆਈਆਂ ਸੀਗੀਆਂ। ਲਗਭਗ 1801 ਜਿਹੜੀਆਂ ਇਨਸੀਡੈਂਟ, ਫਾਇਰ ਇੰਸੀਡੈਂਟ ਜਿਹੜੀਆਂ ਸਾਡੇ ਗਿਣਤੀ ਚ ਆਈਆਂ ਸੀਗੀਆਂ, ਜਿਹ 'ਚੋਂ ਲਗਭਗ 25% ਜਿਹੜੀਆਂ ਨੇ ਉਹ ਜਗਰਾਉਂ ਤੇ ਰਾਏਕੋਟ ਤਹਿਸੀਲ ਨਾਲ ਸੰਬੰਧਿਤ ਸਨ।
ਤੇ ਸਰ, ਜ਼ਿਆਦਾਤਰ ਜਗਰਾਉਂ, ਰਾਏਕੋਟ ਜਾਂ ਰੂਰਲ ਏਰੀਆ 'ਚ ਜ਼ਿਆਦਾਤਰ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ ਤੇ ਉੱਥੇ ਕਿਸ ਤਰ੍ਹਾਂ ਦਾ ਟਾਰਗੇਟ ਹੈ ਇਸ ਵਾਰ, ਕਿਸ ਤਰ੍ਹਾਂ ਦੇ ਪ੍ਰਬੰਧ ਹੈ?
ਉੱਥੇ ਅਸੀਂ ਜਿੰਨੀਆਂ ਵੀ ਸਾਡੀਆਂ ਜਾਗਰੂਕਤਾ ਕੈਂਪ ਆ, ਚਾਹੇ ਉਹ ਸਕੂਲ ਰੈਲੀ 'ਚ ਹੋਣ, ਚਾਹੇ ਉਹ ਪਿੰਡ ਲੈਵਲ ਦੇ ਕੈਂਪ ਆ, ਜਾਂ ਸਾਡੇ ਬਲਾਕ ਲੈਵਲ ਦੇ ਕੈਂਪ ਆ, ਅਸੀਂ ਉੱਥੇ ਜਿੰਨੇ ਵੀ ਸਾਡੇ ਇਹਨਾਂ ਤਹਿਸੀਲਾਂ ਵਿੱਚ ਬਲਾਕ ਆਫੀਸਰ ਆਉਂਦੇ ਆ, ਉਹਨਾਂ ਬਲਾਕਾਂ ਨੂੰ ਅਸੀਂ ਜਿਹੜੀ ਆ ਉਹ ਵੱਧ ਦਿੱਤੇ ਆ ਵੀ ਉੱਥੇ, ਤਾਂ ਕਿ ਉੱਥੇ ਜਿਹੜੇ 25% ਤੋਂ ਘਟਾ ਕੇ ਵੀ ਅਸੀਂ ਇਹਨੂੰ ਜ਼ੀਰੋ 'ਤੇ ਲਿਆਂਦਾ ਜਾ ਸਕੇ।
ਜੀ ਸਰ, ਸਹਿਕਾਰੀ ਸਭਾਵਾਂ ਦੇ ਵਿੱਚ ਇਸ ਵਾਰ ਮਸ਼ੀਨਰੀ ਵੀ ਉਪਲਬਧ ਕਰਵਾਈ ਗਈ ਹੈ ਤਾਂ ਜੋ ਜਿਹੜੀ ਆ ਪਰਾਲੀ ਦਾ ਪ੍ਰਬੰਧਨ ਕੀਤਾ ਜਾ ਸਕੇ, ਤੇ ਉਹਨਾਂ ਨੂੰ ਕਿਸ ਤਰ੍ਹਾਂ ਅਪੀਲ ਹੈ ਕਿ ਜਿਹੜੀ ਛੋਟੇ ਕਿਸਾਨ ਉਹਨਾਂ ਦੀ ਵੀ ਨਾਲ ਮਦਦ ਕੀਤੀ ਜਾਵੇ?
ਦੇਖੋ, ਸਹਿਕਾਰੀ ਸਭਾਵਾਂ ਨੂੰ ਤਾਂ ਪਿਛਲੇ ਸਾਲਾਂ ਤੋਂ ਹੀ ਆ ਜਿਹੜੀਆਂ ਪਹਿਲ ਦੇ ਆਧਾਰ 'ਤੇ ਜਿਹੜੀਆਂ ਮਸ਼ੀਨਰੀ ਆ ਮੁਹੱਈਆ ਕਰਵਾਈ ਜਾ ਰਹੀ ਆ, ਚਾਹੇ ਉਹ ਇੰਡੀਵਿਜੂਅਲ ਤੌਰ 'ਤੇ ਲੈਣ, ਚਾਹੇ ਉਹ ਕਸਟਮਰ ਸੈਂਟਰ ਰਾਹੀਂ ਲੈਣ, ਤਾਂ ਕਿ ਜਿਹੜੇ ਕਿਸਾਨ ਆ, ਛੋਟੇ ਅਤੇ ਦਰਮਿਆਨੇ ਕਿਸਾਨ ਆ, ਉਹ ਇਸ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਣ।
ਸਰ, ਇਸ ਵਾਰ ਜ਼ਿਆਦਾਤਰ ਅਸੀਂ ਦੇਖਿਆ ਕਿ ਯੂਨੀਵਰਸਿਟੀ ਤੇ ਖੇਤੀਬਾੜੀ ਵਿਭਾਗ ਵੱਲੋਂ ਸਿਫਾਰਿਸ਼ ਕਿਸਮਾਂ ਹੀ ਕਿਸਾਨਾਂ ਨੇ ਲਾਈਆਂ, PR ਕਿਸਮਾਂ ਬਹੁਤ ਵੱਡੇ ਪੱਧਰ ਤੇ ਲੱਗੀਆਂ, 126 ਕਿਸਮ ਬਹੁਤ ਲੱਗੀ ਹੈ। ਸੋ ਲੱਗਦਾ ਇਸ ਵਾਰ ਪਰਾਲ ਵੀ ਘੱਟ ਹੋਏਗਾ ਉਹਦਾ ਤੇ ਫਾਇਰ ਇੰਸੀਡੈਂਟ ਘਟਣਗੇ ਇਸ ਵਾਰ?
ਦੇਖੋ, ਜਿਹੜੀ PR 126 ਆ, ਉਹ ਲਗਭਗ ਲੁਧਿਆਣੇ ਦੇ 45% ਏਰੀਏ 'ਤੇ ਜਿਹੜੀ ਇਹਦੀ ਕਾਸ਼ਤ ਕੀਤੀ ਗਈ ਆ, ਅਤੇ ਇਸ ਨਾਲ ਲਗਭਗ ਇੱਕ ਮਹੀਨਾ ਵਿੰਡੋ ਪੀਰੀਅਡ ਵਧੇਗਾ। ਜੇ ਆਪਾਂ ਇਹਨੂੰ ਪੂਸਾ 44 ਨਾਲ ਕੰਪੇਅਰ ਕਰੀਏ ਤਾਂ ਇਹਦੀ ਪਰਾਲੀ ਵੀ ਘੱਟ ਹੋਊ ਪੂਸਾ 44 ਨਾਲੋਂ, ਅਤੇ ਸਾਂਭ ਸੰਭਾਲ ਕਰਨੀ ਵੀ ਸੌਖੀ ਹੋਊਗੀ ਅਤੇ ਕਣਕ ਦੀ ਬਿਜਾਈ ਲਈ ਅੱਗੋਂ ਸਮਾਂ ਵੀ ਕਾਫੀ ਮਿਲ ਜਾਵੇਗਾ।
ਸਰ, ਪਿਛਲੀ ਵਾਰ ਪੰਜਾਬ ਸਰਕਾਰ ਨੇ ਇੱਕ ਐਲਾਨ ਵੀ ਕੀਤਾ ਸੀਗਾ ਕਿ ਜਿਹੜੇ ਪਰਾਲੀ ਨੂੰ ਅੱਗ ਨਹੀਂ ਲਾਉਣਗੇ ਉਹਨਾਂ ਨੂੰ ਕੁਝ ਬੋਨਸ ਦਿੱਤਾ ਜਾਏਗਾ। ਸੋ ਇਸ ਵਾਰ ਵੀ ਇਸ ਤਰ੍ਹਾਂ ਦੀ ਸਕੀਮ ਹੈਗੀ ਹੈ ਤੇ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਸਰ ਅਪੀਲ ਕੀਤੀ ਜਾਵੇ?
ਇਸ ਬਾਰੇ ਤਾਂ ਦੇਖੋ, ਇਹ ਸਰਕਾਰ ਦੀ ਪਾਲਿਸੀ ਆ, ਇਸ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ। ਜੋ ਵੀ ਹੋਏਗਾ ਉਹ
ਕਿਸਾਨਾਂ ਦੇ ਮਦਦ ਕੀਤੀ ਜਾਊਗੀ।
ਦੇਖਿਆ ਜਾਏਗਾ। ਹਾਂਜੀ,
ਸਰ, ਕਿਸ ਤਰ੍ਹਾਂ ਦੀਆਂ ਟੀਮਾਂ ਗਠਿਤ ਕੀਤੀਆਂ ਗਈਆਂ? ਕਿਉਂਕਿ ਅਸੀਂ ਦੇਖਿਆ ਕਿ ਜਦੋਂ ਵੀ ਸੀਜ਼ਨ ਸ਼ੁਰੂ ਹੋ ਜਾਂਦਾ ਉਸ ਤੋਂ ਪਹਿਲਾਂ ਹੀ ਤੁਹਾਡੀਆਂ ਡਿਊਟੀਆਂ ਜਿਹੜੇ ਅਫਸਰ ਨੇ, ਖੇਤੀਬਾੜੀ ਅਫਸਰ ਨੇ, ਉਹ ਫੀਲਡ 'ਚ ਜਾਣਾ ਸ਼ੁਰੂ ਕਰ ਦਿੰਦੇ ਨੇ। ਸੋ ਕਿਹੜੇ ਕਿਹੜੇ ਪਿੰਡਾਂ 'ਚ ਜਾਇਆ ਜਾ ਰਿਹਾ ਤੇ ਖਾਸ ਕਰਕੇ ਟਾਰਗੇਟ ਉਹਨਾਂ ਪਿੰਡਾਂ 'ਚ ਜਿੱਥੇ ਜ਼ਿਆਦਾ ਅੱਗ ਦੇ ਇੰਸੀਡੈਂਟ ਹੋਏ ਆ?
ਦੇਖੋ, ਸਾਰੇ ਲਗਭਗ ਜ਼ਿਲ੍ਹੇ ਵਿੱਚ ਪ੍ਰਸ਼ਾਸਨ ਵੱਲੋਂ ਕਲਸਟਰ ਅਤੇ ਨੋਡਲ ਅਫਸਰ ਨਿਯੁਕਤ ਕੀਤੇ ਗਏ ਆ, ਅਤੇ ਇਸ ਦੇ ਨਾਲ ਨਾਲ ਬਹੁਤ ਸਾਰੀਆਂ ਜਿਹੜੀਆਂ ਜਾਗਰੂਕਤਾ ਗਤੀਵਿਧੀਆਂ ਵੀ ਸਾਡੇ ਵਿਭਾਗ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸਾਡਾ ਮਕਸਦ ਵੀ ਜਿਹੜੇ ਜ਼ਿਲ੍ਹੇ ਨੂੰ ਜ਼ੀਰੋ ਬਰਨਿੰਗ 'ਤੇ ਲੈ ਕੇ ਆਉਣ ਦਾ ਹੈ।
ਸਰ, ਪਿਛਲੇ ਸਾਲ ਲੁਧਿਆਣਾ ਜ਼ਿਲ੍ਹਾ ਦੂਜੇ ਨੰਬਰ ਤੇ ਰਿਹਾ ਸੀ, ਸੋ ਇਸ ਵਾਰ ਕੋਈ ਟੀਚਾ ਮਿੱਥਿਆ ਗਿਆ ਹੈ ਕਿ ਜ਼ੀਰੋ ਲਿਆਉਣਾ ਤਾਂ ਪਹਿਲੇ ਨੰਬਰ ਤੇ ਕਿਤੇ ਨਾ ਕਿਤੇ ਵੀ ਰਹੇਗਾ ਵੀ ਆ ਜਾਵੇ ਜ਼ਿਲ੍ਹਾ ਲੁਧਿਆਣਾ?
ਦੇਖੋ, ਜੇ ਕੋਈ ਸਾਰੀਆਂ ਟੀਮਾਂ ਮਿਹਨਤ ਕਰ ਰਹੀਆਂ ਨੇ, ਉਹ ਇਸੇ ਲਈ ਕਰ ਰਹੀਆਂ ਨੇ ਵੀ ਸਾਡੀ ਜਿਹੜੀ ਆ ਜ਼ਿਲ੍ਹੇ ਨੂੰ ਸਾਡਾ ਟੀਚਾ ਜ਼ੀਰੋ ਬਰਨਿੰਗ 'ਤੇ ਆਵੇ।
ਸਰ, ਨਾ ਸਿਰਫ ਪ੍ਰਦੂਸ਼ਣ ਦੇ ਨਾਲ ਵਾਤਾਵਰਨ ਸਾਡਾ ਖਰਾਬ ਹੁੰਦਾ ਹੈ, ਧਰਤੀ ਵੀ ਖਰਾਬ ਹੁੰਦੀ ਹੈ। ਪਿਛਲੇ ਸਾਲ ਅਸੀਂ ਦੇਖਿਆ ਵੀ ਕਈ ਸੜਕ ਹਾਦਸੇ ਵੀ ਵਾਪਰੇ ਆ, ਕਿਉਂਕਿ ਅੱਗ ਲਾਉਣ ਕਰਕੇ ਸੜਕਾਂ 'ਤੇ ਧੂੰਆਂ ਹੋ ਜਾਂਦਾ ਸੀ, ਕਈ ਬੱਚਿਆਂ ਦੀ ਵੀ ਜਾਨ ਗਈ ਹੈ, ਹਾਦਸੇ ਹੋਏ ਹੈ। ਸੋ ਇਸ ਵਾਰ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਹੈ ਤਾਂ ਕਿ ਇਹ ਵਾਤਾਵਰਨ ਨੂੰ ਵੀ ਬਚਾਈਏ ਤੇ ਆਪਣੀ ਜਾਨਾਂ ਵੀ ਬਚਾਈਏ ਜੀ?
ਦੇਖੋ, ਜਦੋਂ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਂਦੇ ਤਾਂ ਉਹ ਜਿਹੜੇ ਤੱਤ ਆ ਧਰਤੀ ਵਿੱਚ, ਉਸ ਨੂੰ ਇਨਸਿਟੂ ਮੈਨੇਜਮੈਂਟ ਰਾਹੀਂ ਉਹਨੂੰ ਵਿੱਚੇ ਹੀ ਵਾਹ ਕੇ, ਵਿੱਚੇ ਮਿਲਾ ਕੇ ਧਰਤੀ ਦੀ ਉਪਜਾਊ ਸ਼ਕਤੀ ਵੀ ਆਪਾਂ ਉਹਦਾ ਜਿਹੜਾ ਜੈਵਿਕ ਮਾਦਾ ਵਧਣ ਨਾਲ ਉਹਦੀ ਉਪਜਾਊ ਸ਼ਕਤੀ ਵਧੂਗੀ, ਉਹ 'ਚ ਨਿਊਟ੍ਰੀਐਂਟ ਤੱਤ ਵਧਣਗੇ, ਉਹਦੀ ਪਾਣੀ ਸੋਖਣ ਦੀ ਸਮਰੱਥਾ ਵਧੂਗੀ। ਇਸ ਦੇ ਨਾਲ ਨਾਲ ਜੇ ਆਪਾਂ ਅੱਗ ਲਾਉਂਦੇ ਹਾਂ ਤਾਂ ਬਹੁਤ ਸਾਰੀਆਂ ਜਿਹੜੀਆਂ ਗ੍ਰੀਨ ਹਾਊਸ ਗੈਸਸ ਪੈਦਾ ਹੋ ਜਾਂਦੀਆਂ, ਵਾਤਾਵਰਨ ਨੂੰ ਪੋਲੂਟ ਕਰਦੀਆਂ ਨੇ, ਗੰਦਾ ਕਰਦੀਆਂ ਨੇ, ਜਿਸ ਨਾਲ ਸਾਨੂੰ ਕਾਫੀ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ। ਇਸ ਨਾਲ ਜਿਹੜਾ ਧੂੰਆਂ ਜੇ ਸੜਕਾਂ 'ਤੇ ਆ ਜਾਵੇ ਤਾਂ ਇਹਦੇ ਨਾਲ ਕਾਫੀ ਮਨੁੱਖੀ ਜਿਹੜੀ ਜੀਵ ਵੀ ਦੁਰਘਟਨਾਵਾਂ ਨਾਲ ਚਲੇ ਜਾਂਦੇ ਆ। ਅਤੇ ਇਸੇ ਕਰਕੇ ਕਿਸਾਨ ਵੀਰਾਂ ਨੂੰ ਇਹੀ ਅਪੀਲ ਆ ਵੀ ਇਹਨਾਂ ਸਾਰੀਆਂ ਚੀਜ਼ਾਂ ਦਾ ਇੱਕੋ ਇੱਕ ਬਚਾਅ ਵੀ ਆਪਾਂ ਧਰਤੀ ਅੱਗ ਨਾ ਲਾ ਕੇ ਆਪਾਂ ਆਉਣ ਵਾਲੇ ਆਪਣੇ ਬੱਚਿਆਂ ਲਈ ਵਾਤਾਵਰਨ ਅਤੇ ਮਿੱਟੀ ਦੀ ਸਾਂਭ ਸੰਭਾਲ ਕਰਕੇ ਉਹਨਾਂ ਨੂੰ ਦੇ ਕੇ ਜਾਈਏ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।